ਜਬਰ ਵਿਰੋਧੀ ਐਕਸ਼ਨ ਕਮੇਟੀ ਨੇ। ਔਰ ਜਿਹੜੇ ਕਹਿੰਦੇ ਸੀ ਕੁਲਦੀਪ ਤੋਂ ਸਰਪੰਚੀ ਖੋਹਣੀ ਆ, ਗਰੀਬ ਘਰ ਦਾ ਮੁੰਡਾ ਜਰਿਆ ਨਹੀਂ ਜਾਂਦਾ, 5 ਸਾਲ ਸਰਪੰਚੀ ਚੱਲੂਗੀ, ਝਾਕ ਕੇ ਦਿਖਾਇਆ ਜੇ, ਤੁਹਾਡੇ ਡੇਲੇ ਕੱਢ ਲਾਂਗੇ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਜਿਹੜਾ ਬੀਡੀਓ ਕਹਿੰਦਾ ਸੀਗਾ ਕਿ ਪਾਣੀ ਲੰਘਣ ਨਹੀਂ ਦੇਣਾ, ਅਰਜ਼ੀਆਂ ਦਿੰਦਾ ਸੀ ਕੁਲਦੀਪ ਦੇ ਖਿਲਾਫ, ਲਿਖਦਾ ਫਿਰਦਾ, ਕਹਿੰਦਾ ਜਿਵੇਂ ਨਾਲਾ ਜਿੱਧਰ ਦੀ ਕੱਢਣਾ ਹੋਇਆ ਕੱਢ ਲਿਓ ਜੇ, ਕੋਈ ਰੌਲਾ ਹੀ ਨਹੀਂ, ਮਸਲਾ ਨਾਲੀ ਦਾ ਤੁਹਾਡੇ ਹਿਸਾਬ ਦੇ ਨਾਲ ਹੱਲ ਹੋਊਗਾ। ਔਰ ਦੂਸਰਾ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ ਜਿਹੜੇ ਸਾਥੀ ਜੇਲ੍ਹ ਜਾ ਆਏ, ਤੁਹਾਨੂੰ ਹੁਣ ਕੋਈ ਐ ਨਹੀਂ ਕਹਿੰਦਾ ਓਏ ਤੈਨੂੰ ਜੇਲ੍ਹ ਦਿਖਾ ਦਿਆਂਗੇ। ਜੇਲ੍ਹ ਵੇਖ ਆਏ ਹੋ, ਜੇਲ੍ਹ ਦਾ ਡਰ ਨਿਕਲ ਗਿਆ, ਘਬਰਾਇਓ ਜੇ ਨਾ ਕਿਸੇ ਵੀ ਗੱਲੋਂ। ਜੇ ਕੋਈ ਕਹੂ ਤੁਹਾਡੇ ਪੁਲਿਸ ਦੀ ਕੁੱਟ ਪਵਾ ਦੂੰ, ਇਹ ਵੀ ਡਰ ਨਿਕਲ ਗਿਆ। ਹੁਣ ਪੁਲਿਸ ਦੀ ਕੁੱਟ ਦਾ ਬਾਹਲਾ ਕੋਈ ਡਰ ਨਹੀਂ ਹੈ। ਇਸ ਕਰਕੇ ਲੋਕ ਜਦੋਂ ਜੰਗਾਂ ਜੁੱਧਾਂ 'ਚ ਲੜਦੇ ਆ, ਸੰਘਰਸ਼ਾਂ 'ਚ ਲੜਦੇ ਆ, ਕੁੱਟ ਵੀ ਪੈਂਦੀ ਆ, ਜੇਲ੍ਹੀਂ ਵੀ ਜਾਣਾ ਪੈਂਦਾ, ਇਹ ਸੰਘਰਸ਼ ਦੇ ਹਿੱਸੇ ਹੁੰਦੇ ਆ। ਸ਼ਹਾਦਤਾਂ ਵੀ ਸਭ ਕੁਝ ਹੋ ਜਾਂਦਾ, ਵਰਦੀਆਂ ਗੋਲੀਆਂ ਵੀ ਖਾਣੀਆਂ ਪੈਂਦੀਆਂ, ਛਰੇ ਵੀ ਵੱਜੇ ਆ ਸਾਡੇ ਨੌਜਵਾਨਾਂ ਦੇ, ਸਭ ਕੁਝ ਸੰਘਰਸ਼ਾਂ ਦਾ ਹਿੱਸਾ। ਪਰ ਇਹ ਝੱਲ ਕੇ ਅੱਜ ਤੁਸੀਂ ਇਹ ਸਾਬਤ ਕੀਤਾ ਕਿ ਤੁਸੀਂ ਉਸ ਦਸਵੇਂ ਪਾਤਸ਼ਾਹ ਦੇ, ਜਿਨ੍ਹਾਂ ਨੇ ਰੰਗਰੇਟੇ ਗੁਰ ਕੇ ਬੇਟੇ ਕਹਿ ਕੇ ਤੁਹਾਨੂੰ ਕਾਲਜੇ ਨਾਲ ਲਾਇਆ, ਉਹਦੇ ਵਾਰਸ ਹੋ। ਔਰ ਅੱਜ ਤੁਸੀਂ ਉਸ ਕੁੱਲੀ ਨੂੰ ਕਿਲ੍ਹਾ ਬਣਾਉਣ ਦੀ ਲੜਾਈ ਦੇ ਵਿੱਚ ਸ਼ਾਮਲ ਹੋ। ਮੈਂ ਲਾਸਟ ਤੇ ਬਾਹਲੀਆਂ ਗੱਲਾਂ ਨਹੀਂ ਕਰਨੀਆਂ, ਇੱਕੋ ਗੱਲ ਕਹਿ ਕੇ ਸਾਰੀ ਸੰਗਤ ਦਾ ਧੰਨਵਾਦ ਕਰੂੰ ਕਿ ਤੁਹਾਡੇ ਨਾਲ ਕਮਿਟਮੈਂਟ ਕਰਕੇ ਗਏ ਸੀ ਪਹਿਲੇ ਦਿਨ ਜਦੋਂ ਮੁਜ਼ਾਹਰਾ ਕੱਢਿਆ ਪਿੰਡ 'ਚ ਕਿ ਪਰਸੋਂ ਆਪਣੇ ਬੰਦੇ ਘਰੇ ਹੋਣਗੇ, ਡਰਨਾ ਨਹੀਂ, ਸਾਰੇ ਘਰਾਂ 'ਚ ਆ ਜਾਓ। ਅਸੀਂ ਆਪਦੇ ਵਾਅਦਾ ਪੂਰਾ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਨਾਲ ਡਟ ਕੇ ਖੜੇ ਆ।
ਨੌਜਵਾਨ ਭਾਰਤ ਸਭਾ ਜਿੰਦਾਬਾਦ!
ਕਿ ਸਾਡੇ ਨਾਲ ਇਹ ਭਾਣੇ ਵਾਪਰਦੇ ਹੀ ਕਿਉਂ ਆ? ਸਾਡੇ ਹੀ ਮਜ਼ਦੂਰ ਘਰਾਂ ਦੇ ਅੰਦਰ ਵੜ ਕੇ ਭੰਨ ਤੋੜਾਂ ਕਿਉਂ ਹੁੰਦੀਆਂ? ਉਹਦੇ ਵਾਸਤੇ ਜਿਹੜਾ ਇੱਥੇ ਕਾਣੀ ਵੰਡ ਦਾ ਪ੍ਰਬੰਧ ਆ ਕਿ ਸਾਡੇ ਕੋਲੇ ਜ਼ਮੀਨ ਦਾ ਗਿੱਠ ਥਾਂ ਨਹੀਂ ਹੈ, ਓਰਾ ਨਹੀਂ ਹੈ। ਇਸੇ ਕਰਕੇ ਜਿਹੜੀ ਗਿੱਧਿਆਂ 'ਚ ਬੋਲੀ ਪੈਂਦੀ ਹੈ ਕਿ ਕਿਹੜੀਆਂ ਤੂੰ ਸਾਗ ਤੋੜਦੀ ਨੀ, ਹੱਥ ਸੋਚ ਕੇ ਗੰਦਲ ਨੂੰ ਪਾਈਂ। ਅਸੀਂ ਉਹ ਕਹਾਵਤਾਂ ਬਦਲਣੀਆਂ। ਇਸ ਵਾਸਤੇ ਜਿਹੜਾ ਕਹਿੰਦੇ ਨੇ ਕਿ ਤਕੜੇ ਦੀ ਵਹੁਟੀ ਬੀਬੀ ਜੀ, ਮਾੜੇ ਦੀ ਵਹੁਟੀ ਸਭ ਦੀ ਭਾਬੀ ਆ, ਇਹ ਕਹਾਵਤ ਵੀ ਬਦਲਣੀ ਹੈ ਕਿ ਅਸੀਂ ਵੀ ਬਰਾਬਰ ਦੇ ਹਿੱਸੇਦਾਰ ਆ। ਅਸੀਂ ਇਸ ਸਮਾਜ ਨੂੰ ਸਿਰਜਣ ਵਾਲੇ ਆ, ਉਹਦੇ ਵਾਸਤੇ ਜੱਦੋਜਹਿਦ ਕਰ ਰਹੇ ਆ ਭਰਾਵੋ। ਜਿਹੜੇ ਵੀ ਹਿੱਸੇ ਪਿਛਲੇ ਦਿਨਾਂ 'ਚ ਜਦੋਂ ਕੱਲ੍ਹ ਪ੍ਰੋਗਰਾਮ ਹੋਇਆ, ਜਿਨ੍ਹਾਂ ਨੇ ਕੁਝ ਕੂੜ ਪ੍ਰਚਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਕਿ ਐਕਸ਼ਨ ਕਮੇਟੀ ਵਾਲਿਆਂ ਨੇ ਇਹ ਜਿਹੜਾ ਮੋਰਚਾ ਇਹ ਵੇਚਤਾ, ਇਹ ਪ੍ਰਸ਼ਾਸਨ ਨਾਲ ਸਮਝੌਤਾ ਕਰਕੇ ਬੰਦੇ ਤਾਂ ਬਾਹਰ ਆਏ ਹੀ ਨਹੀਂਗੇ। ਇਹਨਾਂ ਨੇ ਐਸਐਸਪੀ ਦਾ ਘਿਰਾਓ ਕਰਨ ਦੀ ਬਜਾਏ ਆਡੀ ਰੈਲੀ ਕਰ ਲਈ ਆ। ਅੱਜ ਆ ਖੜੇ ਹੋਏ ਲੋਕ ਜਿਹੜੇ ਬਾਹਰ ਆਏ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਆ ਇਸ ਗੱਲ ਦਾ ਕਿ ਜੋ ਕਮੇਟੀ ਨੇ ਫੈਸਲਾ ਕੀਤਾ, ਪ੍ਰਸ਼ਾਸਨ ਨੂੰ ਉਹ ਲਾਗੂ ਕਰਨ ਵਾਸਤੇ ਮਜਬੂਰ ਕੀਤਾ ਹੈ। ਇਹ ਤੁਹਾਡੇ ਸੰਘਰਸ਼ ਦੀ ਬਦੌਲਤ ਆ। ਅਸੀਂ ਕਿਸੇ ਤੋਂ ਖੈਰਾਤ ਨਹੀਂ ਲਈ ਹੈ ਜਾਂ ਸਾਨੂੰ ਕਿਸੇ ਨੇ ਥਾਲੀ ਦੇ ਵਿੱਚ ਪਰੋਸ ਕੇ ਨਹੀਂ ਦਿੱਤਾ ਇਹ ਕੁਝ। ਇਹ ਸਾਡੇ ਸੰਘਰਸ਼ ਦੀ ਜਿੱਤ ਆ ਔਰ ਇਸ ਜਿੱਤ ਨੂੰ ਹੋਰ ਪੱਕੀ ਕਰਨ ਦੇ ਵਾਸਤੇ ਜਿੱਥੇ ਸਾਨੂੰ ਦ੍ਰਿੜਤਾ ਦੀ ਲੋੜ ਆ, ਉੱਥੇ ਸਾਨੂੰ ਸੂਝ ਸਿਆਣਪ ਦੀ ਵੀ ਲੋੜ ਆ।
ਸਾਰੇ ਪੂਰੇ ਪੰਜਾਬ ਦਾ, ਸਾਰੀ ਜਥੇਬੰਦੀਆਂ ਨੇ, ਸਾਰੀਆਂ ਨੇ ਸਾਥ ਦਿੱਤਾ। ਇੱਕ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ, ਪੂਰੇ ਦਲਿਤ ਮਜ਼ਦੂਰਾਂ ਨੂੰ ਤੇ ਕਿਸਾਨ ਵੀ ਅੱਗੇ ਆਏ। ਸਾਰਿਆਂ ਨੇ, ਸਾਰੇ ਪੂਰੇ ਪੰਜਾਬ ਨੇ, ਬੱਚਾ ਬੱਚੀ ਨੇ, ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰਿਆਂ ਦਾ, ਪੂਰੇ ਮੀਡੀਆ ਦਾ ਵੀ ਧੰਨਵਾਦ ਹੈ ਜੀ। ਔਰ ਜਿੰਨੇ ਆਏ ਪਤਵੰਤੇ ਸੱਜਣ, ਸਾਰੀਆਂ ਜਥੇਬੰਦੀਆਂ, ਸਾਰੇ ਮੇਰੇ ਵੀਰ ਨੇ, ਸਾਰੇ ਪੂਰੇ ਪੰਜਾਬ ਦਾ ਹੀ ਧੰਨਵਾਦ ਹੈ ਜੀ।